ਪਿੰਡ ਪੰਨੀ ਵਾਲਾ ਮਾਹਲਾਂ ਵਿੱਚ ਪਹੁੰਚੇ ਹਾਂ ਰਾਜਨੀਤਿਕ ਸਰਵੇ ਕਰਨ ਲਈ। ਆਓ ਜਾਣਦੇ ਹਾਂ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਕਿਹੜੀ ਪਾਰਟੀ ਨਾਲ ਤੁਸੀਂ ਸੰਬੰਧ ਰੱਖਦੇ ਹੋ?
ਅਸੀਂ ਕਾਂਗਰਸ ਪਾਰਟੀ ਨਾਲ।
ਕੀ ਮਾਹੌਲ ਰਿਹਾ ਤੁਹਾਡੇ ਕਾਂਗਰਸ ਪਾਰਟੀ ਦਾ ਇੱਥੇ?
ਕਾਂਗਰਸ ਪਾਰਟੀ ਦਾ ਬਹੁਤ ਵਧੀਆ ਮਾਹੌਲ ਰਿਹਾ ਜੀ।
ਸੁਣਨ ਚ ਆਇਆ ਸੀਗਾ ਵੀ ਪਿੰਡਾਂ 'ਚ ਜਾਖੜ ਪਰਿਵਾਰ ਜਦੋਂ ਪਾਰਟੀ ਛੱਡ ਕੇ ਚਲੇ ਗਏ ਸੀ ਤੇ ਬੂਥ ਵੀ ਨਹੀਂ ਲੱਗਣੇ, ਸੁਣਨ ਚ ਆਇਆ ਸੀ।
ਹੂੰ ਹੂੰ।
ਕਿਵੇਂ ਤੁਹਾਡਾ ਪਿੰਡ ਦਾ ਕੀ ਮਾਹੌਲ ਰਿਹਾ ਸੀ?
ਨਹੀਂ ਨਹੀਂ ਜੀ, ਉਹ ਇਹਨਾਂ ਨੂੰ ਵਹਿਮ ਸੀਗਾ ਜੀ, ਪਰ ਬੂਥ ਨਹੀਂ ਲੱਗਣੇ, ਆ ਨਹੀਂ ਹੋਣਾ ਇੱਥੇ, ਠੀਕ ਹੈ, ਪਰ ਬੂਥ ਵੀ ਲੱਗੇ, ਸਾਡੇ ਏਜੰਟ ਵੀ ਬੈਠੇ, ਬਹੁਤ ਵਧੀਆ ਪ੍ਰਦਰਸ਼ਨ ਰਿਹਾ ਪਿੰਡ ਦਾ। ਤਿੰਨ ਸੌ ਵੋਟਾਂ ਆਈਆਂ ਜੀ।
ਅੱਛਾ।
ਸਾਰਾ ਪਿੰਡ ਇੱਕ ਪਾਸੇ, ਬੀਜੇਪੀ ਦਾ ਪਿੰਡ ਹੈ ਜੀ, ਸਾਰਾ ਪਿੰਡ ਇੱਕ ਪਾਸੇ ਸੀ, ਫਿਰ ਵੀ ਲੋਕਾਂ ਨੇ ਸਾਥ ਦਿੱਤਾ ਹੈ, ਬਹੁਤ ਵਧੀਆ ਪ੍ਰਦਰਸ਼ਨ ਰਿਹਾ ਜੀ।
ਅੱਛਾ, ਨਮਸਕਾਰ ਅੰਕਲ ਜੀ।
ਨਮਸਕਾਰ।
ਨਮਸਕਾਰ ਜੀ।
ਹਾਂਜੀ ਅੰਕਲ ਜੀ, ਜੇ ਆਪਾਂ ਗੱਲ ਕਰੀਏ ਤੁਹਾਡੇ ਇੱਥੋਂ ਦੇ ਕਾਂਗਰਸ ਪਾਰਟੀ ਦੇ, ਪਹਿਲਾਂ ਜਾਖੜ ਜੜ ਹੁੰਦੀ ਸੀ ਕਾਂਗਰਸ ਦੀ, ਉਹ ਛੱਡ ਗਏ ਤੇ ਹੁਣ ਜਿਹੜੇ ਇੱਥੋਂ ਦੇ ਅ, ਕੌਣ ਵਾਂਗਡੋਰ ਸੰਭਾਲ ਰਿਹਾ ਕਾਂਗਰਸ?
ਹਾਂਜੀ। ਹਾਂਜੀ। ਹੁਣ ਜਿੱਥੋਂ ਹਰਪ੍ਰੀਤ ਜੀ ਜਾਏ ਸਿੱਧੂ ਸਾਹਿਬ।
ਕਿਵੇਂ ਦੇ ਉਹ ਤੁਹਾਨੂੰ ਇਨਸਾਨ ਲੱਗਦੇ?
ਬਹੁਤ ਵਧੀਆ ਜੀ, ਬਹੁਤ ਵਧੀਆ ਇਨਸਾਨ ਹੈ ਜੀ।
ਤੁਹਾਡੇ ਕੰਮ ਧੰਦੇ ਹੁੰਦੇ ਨੇ?
ਹਾਂਜੀ।
ਤੇ ਕੀ ਮਾਹੌਲ ਰਿਹਾ ਤੁਹਾਡੇ ਵੋਟਾਂ ਦਾ ਇੱਥੇ ਪਿੰਡ?
ਸਾਡੇ ਪਿੰਡ ਦੇ ਇੱਕ ਵਾਰ ਤਾਂ ਇਸ ਤਰ੍ਹਾਂ ਸੀਗਾ ਵੀ ਬੂਥ ਵੀ ਨਹੀਂ ਲੱਗਣੇ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਹਰਪ੍ਰੀਤ ਜੀ ਨੇ ਪਿੰਡਾਂ 'ਚ ਆ ਕੇ ਤੇ ਸਮਝਾਇਆ ਲੋਕਾਂ ਨੂੰ, ਹੋਰ ਕੀਤਾ, ਤੇ ਉਸ ਤੋਂ ਬਾਅਦ ਲੋਕਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਤੇ ਸਾਡੇ ਪਿੰਡ 'ਚ ਟੋਟਲ ਚੌਦਾਂ ਸੌ ਵੋਟ ਪੜਿਆ, ਚਾਰ ਪਾਰਟੀਆਂ ਨੂੰ ਬਰਾਬਰ ਦੇ ਵੋਟ ਆਏ ਜੀ।
ਹਾਂਜੀ, ਨਮਸਕਾਰ ਬਾਈ ਜੀ।
ਨਮਸਕਾਰ ਜੀ।
ਜਿਵੇਂ ਹੁਣ ਸ਼ੇਰ ਸਿੰਘ ਘੁਬਾਇਆ ਹਲਕਾ ਫਿਰੋਜ਼ਪੁਰ ਤੋਂ ਆਪਣੇ ਐਮਪੀ ਜਿੱਤੇ ਆ, ਤੇ ਤੁਹਾਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਕਾਂਗਰਸ ਦੀ ਸਰਕਾਰ ਹੋਵੇਗੀ?
ਮੰਨੇ ਉਮੀਦ ਤਾਂ ਪੂਰੀ ਹੈ ਜੀ ਵੀ ਬਣੇਗੀ ਸਰਕਾਰ, ਉਮੀਦ ਹੈ ਜੀ।
ਤੁਹਾਨੂੰ ਲੱਗਦਾ ਆਪਣੇ ਹਲਾ- ਆਹ ਹਲਕਾ ਬੱਲੂਆਣੇ ਦੇ ਵਿੱਚ ਕਿੰਨਾ ਕੁ, ਆਪਣੇ ਹਲਕਾ ਅਬੋਹਰ ਦੇ ਵਿੱਚ ਕਿੰਨਾ ਕੁ?
ਜੀ ਡਰ ਤਾਂ ਜੀ ਸਾਥ ਵੈਸੇ ਤਾਂ ਹੁੰਦਾ ਹੀ ਹੈ ਜੀ, ਨਵਾਂ ਕੋਈ ਪੁਰਾਣਾ ਹੁੰਦਾ ਤਾਂ ਉਸ ਦਾ ਡਰ ਤਾਂ ਹੁੰਦਾ ਹੀ ਹੈ ਜੀ।
ਅੱਛਾ, ਆਉਣ ਵਾਲੇ ਸਮੇਂ 'ਚ ਤੁਹਾਡੇ ਪਿੰਡ 'ਚ ਕਿੰਨਾ ਕੁ ਪਰਿਵਰਤਨ ਆਊਗਾ ਕਾਂਗਰਸ?
ਪਰਿਵਰਤਨ ਤਾਂ ਦੇਖੋ ਜੀ, ਜੇ ਕੰਮ ਕਰਨੇ ਤਾਂ ਇਹਨਾਂ ਨੂੰ ਵੋਟ ਮਿਲੇਗੀ ਜੀ, ਨਾ ਕਰਨੇ ਤਾਂ ਕਾਹਦੀ ਵੋਟ ਹੈ ਜੀ। ਪਰਿਵਰਤਨ ਉਮੀਦ ਤਾਂ ਹੈ ਜੀ, ਮਿਲੇਗਾ।
ਹਾਂਜੀ, ਇੱਥੋਂ ਦੇ ਲੋਕ ਦੱਸ ਰਹੇ ਨੇ ਵੀ ਕਾਂਗਰਸ ਪਾਰਟੀ ਦਾ ਇੱਥੇ ਮਾਹੌਲ ਠੀਕ ਰਿਹਾ ਤੇ ਹਰਪ੍ਰੀਤ ਸੰਧੂ ਦੇ ਬਾਰੇ ਵੀ ਦੱਸ ਰਹੇ ਨੇ ਵੀ ਕਾਫੀ ਅਹ, ਉਹਨਾਂ ਨੂੰ ਸਪੋਰਟ ਕਰ ਰਹੇ ਨੇ ਤੇ ਚੰਗੇ ਇਨਸਾਨ ਦੱਸ ਰਹੇ ਨੇ। ਤੇ ਹੁਣ ਅੱ-
ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੂੰ ਜੋਈਆ, ਪਿੰਡ ਪੰਨੀਵਾਲਾ ਮਾਹਲਾ ਤੋਂ ਕਾਂਗਰਸ ਪਾਰਟੀ ਦਾ ਵਰਕਰ ਹਾਂ ਜੀ। ਤੁਹਾਡੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ। ਤੇ ਮੈਂ ਕਹਿਣਾ ਚਾਹੁੰਦਾ ਜੀ, ਕਾਂਗਰਸ ਪਾਰਟੀ ਨੇ ਇੱਥੇ ਬਹੁਤ ਵਧੀਆ ਅਬੋਹਰ 'ਚ ਪ੍ਰਦਰਸ਼ਨ ਕੀਤਾ ਹੈ। ਜਾਖੜਾਂ ਦੇ ਇਸ ਤਰ੍ਹਾਂ ਸੀਗਾ ਵੀ ਇੱਥੇ ਮਾਹੌਲ ਉਹਨਾਂ ਦਾ ਹੈਗਾ, ਬੀਜੇਪੀ ਦਾ ਇੱਥੇ ਟੱਕਰ ਰਹੂਗੀ, ਪਰ ਬਹੁਤ ਵਧੀਆ ਪ੍ਰਦਰਸ਼ਨ ਰਿਹਾ। ਆਉਣ ਵਾਲੀ ਦੋ ਹਜ਼ਾਰ ਸਤਾਈ ਚੋਣਾਂ 'ਚ ਵੀ ਮੈਨੂੰ ਲੱਗਦਾ ਵੀ ਇਹ ਸੀਟ ਨਿਕਲੂਗੀ, ਕਿਉਂਕਿ ਇੱਥੇ ਹਰਪ੍ਰੀਤ ਸਿੰਘ ਬਹੁਤ ਵਧੀਆ ਮਿਹਨਤ ਕਰ ਰਹੇ। ਧੰਨਵਾਦ।
ਨਮਸਕਾਰ ਅੰਕਲ ਜੀ।
ਨਮਸਕਾਰ ਜੀ।
ਇਹ ਕਾਂਗਰਸ ਕਾਂਗਰਸ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਪਿੰਡ?
ਜਨਾਬ, ਅਸੀਂ ਤਾਂ ਸਨ ਬਿਹੱਤਰ ਤੋਂ ਹਾਂ, ਜਦੋਂ ਸ਼ੁਰੂ ਤੇ ਕਾਸ਼ੀ ਰਾਮ ਜੀ ਹੋ ਰਹੀ ਸੀ ਨਾ, ਸਰਦੇਵ ਜੀ ਸੀ, ਉਸ ਟਾਈਮ ਦੇ ਅਸੀਂ ਤਾਂ ਕਾਂਗਰਸ ਦੇ ਅੰਦਰ ਹੀ ਹਾਂ ਤੇ ਅਸੀਂ ਇਸ ਕਾਂਗਰਸ ਨੂੰ ਸਪੋਰਟ ਕਰਦੇ ਹਾਂ।
ਹਾਂਜੀ।
ਅਸੀਂ ਤਾਂ ਸਾਇਲੈਂਟ ਜਿਹੜੇ ਵੋਟਰ ਹੁੰਦੇ ਨਾ, ਉਹ ਸਾਇਲੈਂਟ ਵੋਟਰ ਸੀ ਅਸੀਂ ਤਾਂ, ਤੇ ਅਸੀਂ ਤਾਂ ਵੀ ਹਾਂ।
ਪਿੰਡ ਪੰਨੀ ਵਾਲਾ ਮਾਹਲਾ ਦੇ ਵਿੱਚ ਪਾਰਕ ਬਣੀ ਹੋਈ ਆ। ਕਾਫੀ ਇੱਥੋਂ ਦਾ ਅਮ, ਲੋਕ ਇੱਥੇ ਬੈਠੇ ਹੋਏ ਨੇ, ਇਹਨਾਂ ਨਾਲ ਬਾਅਦ ਚ ਗੱਲਬਾਤ ਕਰਦੇ। ਪਾਰਕ ਦੇ ਵਿੱਚ ਬੈਠੇ ਨੇ ਕੁਝ ਇਨਸਾਨ, ਗੱਲਾਂ ਬਾਤਾਂ ਕਰਦੇ ਨੇ। ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਤੁਹਾਡੇ ਪਿੰਡ 'ਚ ਵੋਟਾਂ ਦਾ?
ਬਹੁਤ ਵਧੀਆ ਰਿਹਾ ਜੀ। ਪਹਿਲਾਂ ਤਾਂ ਜ਼ੋਰ ਹੁੰਦਾ ਸੀ ਬੀਜੇਪੀ ਤੇ ਕਾਂਗਰਸ ਦਾ, ਬਰਾਬਰ ਹੁੰਦਾ ਸੀ।
ਹਾਂਜੀ।
ਇਸ ਵਾਰ ਮੰਨ ਲਾ ਉਹਨਾਂ ਨੇ ਲੀਡ ਜ਼ਰੂਰ ਲਈ, ਫਿਰ ਵੀ ਕਾਂਗਰਸ ਦਾ ਦਬਦਬਾ ਫੁੱਲ ਸੀਗਾ। ਜਿਵੇਂ ਕਹਿੰਦੇ ਸੀ ਜਾਖੜ ਪਰਿਵਾਰ ਦੇ ਵਿੱਚ ਕਹਿੰਦੇ ਸੀ ਕਿ ਐਤਕੀ ਕਾਂਗਰਸ ਖਤਮ ਹੋ ਚੁੱਕੀ ਆ, ਪਰ ਕਾਂਗਰਸ ਖਤਮ ਨਹੀਂ ਹੋਈ, ਠੀਕ ਹੈ, ਹਾਲੇ ਵੀ ਪਈ ਹੈ। ਕਈ ਅੰਦਰੂਨੀ ਬੈਠੇ ਆ ਜੋ ਕਿ ਹਾਲੇ ਵੀ ਡਰਦੇ ਆ, ਖੁੱਲ੍ਹ ਕੇ ਨਹੀਂ ਆਉਂਦੇ, ਪਰ ਥੋੜ੍ਹੇ ਥੋੜ੍ਹੇ ਸਮੇਂ ਵਿੱਚ ਖੁੱਲ੍ਹ ਕੇ ਆ ਜਾਣਗੇ।
ਹਾਂਜੀ ਵੀ ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਕਾਂਗਰਸ ਤੇ ਪਾਰਟੀ ਬਾਰੇ?
ਵੱਡੇ ਨੇਤਾ ਕਹਿੰਦੇ ਸੀ ਕਾਂਗਰਸ ਤਾਂ ਅੱਗੇ ਤਾਂ ਆਉਂਦੀ ਨਹੀਂ ਗੀ, ਤੇ ਕਾਂਗਰਸ ਲਈ ਤਿੰਨ ਸੌ ਵੋਟਾਂ, ਇਹਨਾਂ ਤੋਂ ਵੱਧ ਬੀਜੇਪੀ ਵਾਲਿਆਂ ਨੂੰ।
ਕਹਿ ਰਹੇ ਸੀਗੇ ਵੀ ਜਾਖੜ ਛੱਡ ਗਏ ਕਾਂਗਰਸ, ਜੜ ਸੀਗੇ ਕਾਂਗਰਸ ਦੀ, ਤੇ ਉਹਨਾਂ ਛੱਡਣ ਨਾਲ ਤੁਹਾਨੂੰ ਲੱਗਦਾ ਕੋਈ ਫਰਕ ਪਿਆ ਪਾਰਟੀ ਨੂੰ?
ਫਰਕ ਕੁਛ ਨਹੀਂ ਪਿਆ ਜੀ।
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ, ਕੋਈ ਫਰਕ ਨਹੀਂ ਲੱਗਿਆ ਜੀ।
ਅੱਗੇ ਤੋਂ ਕਾਂਗਰਸ, ਸਾਨੂੰ ਪੱਕੀ ਉਮੀਦ ਆ ਵੀ ਕਾਂਗਰਸ ਹੀ ਆਊਗੀ।
ਪਿੰਡ 'ਚੋਂ ਲੀਡ ਹੀ ਹੋਵੇਗੀ ਇਹਨਾਂ ਦੀ ਅੱਗੇ ਤੋਂ।
ਬੱਲੂਆਣਾ ਆਪਣੇ ਹਲਕਾ ਅਬੋਹਰ ਦੇ ਵਿੱਚ ਤੁਹਾਨੂੰ ਲੋਕ ਸਭਾ ਵਿੱਚ ਜਿਵੇਂ ਸ਼ੇਰ ਸਿੰਘ ਘੁਬਾਇਆ ਜਿੱਤੇ ਨੇ, ਤੇ ਇਸ ਜਿੱਤ ਦੇ ਵਿੱਚ ਸੱਤ ਸੀਟਾਂ ਪੰਜਾਬ 'ਚ ਵੀ ਆ ਗਈਆਂ ਨੇ ਹੁਣ ਕਾਂਗਰਸ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਆਉਣ ਵਾਲੇ ਸਮੇਂ 'ਚ ਕੀ ਇਸ ਤਰ੍ਹਾਂ ਦੇਖੋਗੇ?
ਆਉਣ ਵਾਲੇ ਸਮੇਂ 'ਚ ਜਿੱਥੇ ਇੱਥੇ ਪੰਜਾਬ 'ਚ ਤੇਰਾਂ ਤੋਂ ਸੱਤ ਸੀਟਾਂ ਆਈਆਂ, ਵੀ ਇੱਕ ਇੱਕ ਤਰਫਾ ਸਰਕਾਰ ਆਉਣ ਦੇ ਪੂਰੇ ਪੂਰੇ ਚਾਂਸ ਹੈ ਕਾਂਗਰਸ ਦੇ।
ਆਉਣ ਵਾਲੇ ਸਮੇਂ ਵਿੱਚ ਬਾਈ ਜੀ ਤੁਹਾਨੂੰ ਜੇ ਕਾਂਗਰਸ ਦਾ ਕੋਈ ਅਬੋਹਰ ਹਲਕੇ ਦਾ ਲੀਡਰ ਚਾਹੀਦਾ ਤਾਂ ਤੁਹਾਨੂੰ ਕਿਸ ਤਰ੍ਹਾਂ ਦਾ ਚਾਹੀਦਾ, ਕੋ- ਕਿਹੜੇ ਚੰਗੇ ਲੱਗਦੇ ਨੇ ਤੁਹਾਨੂੰ?
ਆਉਣ ਵਾਲੇ ਸਮੇਂ 'ਚ ਸਾਨੂੰ ਲੀਡਰ ਲੀਡਰ ਤੇ ਇਮਾਨਦਾਰ, ਜਿਵੇਂ ਕਿ ਹਰਪ੍ਰੀਤ ਵਰਗੇ ਬਾਈ ਜੀ, ਉਹਨਾਂ ਨੇ ਬੜੀ ਮਿਹਨਤ ਕੀਤੀ, ਠੀਕ ਹੈ। ਸਾਨੂੰ ਉਹੋ ਜਿਹੇ ਲੀਡਰਾਂ ਦੀ ਲੋੜ ਹੈ ਜਿਹੜੇ ਮੌਕੇ 'ਤੇ ਹਰੇਕ ਦਾ ਕੰਮ ਆਵੇ। ਅਸੀਂ ਇਹੋ ਜਿਹੇ ਨੇਤੇ ਚਾਹੁੰਦੇ ਹਾਂ, ਕਿਉਂਕਿ ਪਹਿਲਾਂ ਤੋਂ ਇਹ ਰਾਜ ਕਰਦੇ ਹੋਏ ਸੀ, ਇਹਨਾਂ ਨੇ ਕੁਝ ਨਹੀਂ ਕੀਤਾ, ਠੀਕ ਹੈ। ਅਸੀਂ ਉਮੀਦ ਕਰਦੇ ਹਾਂ ਹਰਪ੍ਰੀਤ ਬਾਈ ਜੀ ਤੋਂ, ਉਹ ਐਮ ਐਲ ਏ ਖੜ੍ਹੇ ਹੋਣ 'ਤੇ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਣ।